ਇਸ ਵਕਤ ਦੀ ਵੱਡੀ ਖਬਰ ਦੇ ਨਾਲ ਕਰਵਾਉਣ ਜਾ ਰਹੇ ਹਾਂ ਤੁਹਾਨੂੰ ਰੂਬਰੂ। ਦੀਨਾਨਗਰ ਵਿੱਚ ਹੋਈ ਪੁਲਿਸ ਦੀ ਵੱਡੀ ਕਾਰਵਾਈ, ਪੂਰਾ ਪਿੰਡ ਤਬਦੀਲ ਹੋ ਗਿਆ ਪੁਲਿਸ ਛਾਉਣੀ ਵਿੱਚ। ਹਾਂਜੀ, ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਇਸ ਵਕਤ ਦੀ ਵੱਡੀ ਖਬਰ ਆ ਰਹੀ ਹੈ ਪਿੰਡ ਡੀਡਾ ਸਾਂਸੀਆਂ ਤੋਂ, ਜਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਨਸ਼ਾ ਤਸਕਰ ਦੇ ਘਰ ਦੇ ਉੱਤੇ ਚਲਾਇਆ ਜਾ ਰਿਹਾ ਹੈ ਪੀਲਾ ਪੰਜਾ। ਆਓ ਦਿਖਾਉਂਦੇ ਹਾਂ ਤੁਹਾਨੂੰ ਉੱਥੋਂ ਦੀਆਂ ਤਸਵੀਰਾਂ ਤੇ ਦਿਖਾਉਂਦੇ ਹਾਂ ਕੀ ਕਹਿਣਾ ਹੈ ਪੁਲਿਸ ਦੇ ਵੱਡੇ ਆਲਾ ਅਫਸਰਾਂ ਦਾ। ਆਓ ਵਿਖਾਈਏ ਤਸਵੀਰਾਂ ਤੇ ਮਿਲਾਉਂਦੇ ਹਾਂ ਵੱਡੇ ਅਫਸਰਾਂ ਦੇ। ਦੇਖਦੇ ਰਹੋ ਏਬੀਪੀ ਪੰਜਾਬੀ ਨਿਊਜ਼, ਜਾਣਨ ਦੇ ਲਈ ਪਲ ਪਲ ਦੀ ਖਬਰ।
ਅੱਜ ਦੀ ਕਾਰਵਾਈ ਕਰਦਾ।
ਇਹ ਜੀ ਅੱਜ ਦੀ ਕਾਰਵਾਈ ਜਿਹੜੀ ਹੈਗੀ ਹੈ, ਇਹਦੇ ਚ ਗੁਰਦੀਪ ਲਾਲ ਇਲੀਸ ਪੱਪੂ ਹੈ, ਤੇ ਇੱਥੋਂ ਦਾ ਡੀਡਾ ਸਾਂਸੀਆਂ ਦਾ ਜਿਹੜਾ ਬੰਦਾ ਹੈ, ਇਹਦੇ ਖਿਲਾਫ ਸੱਤ ਮੁਕੱਦਮੇ ਦਰਜ ਹੈ ਤੇ ਇਹਦੇ ਪਰਿਵਾਰ ਦੇ ਖਿਲਾਫ ਟੋਟਲ ਛੱਤੀ ਮੁਕੱਦਮੇ ਦਰਜ ਹੈ, ਜਿਹਦੇ ਚ ਐਨਡੀਪੀਐਸ ਐਕਟ ਦੇ ਪਲੱਸ ਐਕਸਾਈਜ਼ ਦੇ ਮੁਕੱਦਮੇ ਜਿਹੜੇ ਹੈ ਉਹ ਦਰਜ ਹੈ। ਇਹ ਜਿਹੜੀ ਜਗ੍ਹਾ ਦੇ ਵਿੱਚ ਇਹਨੇ ਇਲੀਗਲ ਘਰ ਬਣਾਇਆ ਸੀ, ਇਹ ਵਾਟਰ ਰਿਸੋਰਸ ਡਿਪਾਰਟਮੈਂਟ ਦੀ ਜਗ੍ਹਾ ਸੀ। ਉਹਨਾਂ ਨੇ ਜਿਹੜਾ ਹੈ ਇਹਨੂੰ ਡੈਮੋਲੀਸ਼ਨ ਕਰਨ ਦਾ ਜਿਹੜਾ ਪ੍ਰੋਗਰਾਮ ਬਣਾਇਆ ਸੀ ਤੇ ਡਿਸਟ੍ਰਿਕਟ ਪੁਲਿਸ ਗੁਰਦਾਸਪੁਰ ਵੱਲੋਂ ਉਹਨਾਂ ਨੂੰ ਜਿਹੜੀ ਪ੍ਰੋਟੈਕਸ਼ਨ ਦਿੱਤੀ ਗਈ ਹੈ ਤੇ ਉਹ ਵਾਟਰ ਰਿਸੋਰਸ ਡਿਪਾਰਟਮੈਂਟ ਵਾਲੇ ਜਿਹੜੇ ਆ ਉਹ ਆਪਣੀ ਜਗ੍ਹਾ ਖਾਲੀ ਕਰਾ। ਬਿਲਕੁਲ, ਇਹ ਤਾਂ ਹੁਣ ਸਿਵਲ ਡਿਪਾਰਟਮੈਂਟ ਦੀ ਜਗ੍ਹਾ ਨਾ, ਉਹਨਾਂ ਨੇ ਦੱਸਿਆ ਨਾ। ਪੁਲਿਸ ਨੇ ਤਾਂ ਕਾਰਵਾਈ ਜਿਹੜਾ ਪਰਚਾ ਦਰਜ ਕਰਨਾ, ਉਹ ਪੁਲਿਸ ਤਾਂ ਕਾਰਵਾਈ ਕਰ ਹੀ ਰਹੀ ਹੈ। ਜਿਹੜੀ ਡੈਮੋਲੀਸ਼ਨ ਹੈ, ਉਹ ਜਿਸ ਡਿਪਾਰਟਮੈਂਟ ਦੀ ਜਗ੍ਹਾ ਹੈ, ਉਹ ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਪ੍ਰੋਟੈਕਸ਼ਨ ਦਿਓ, ਅਸੀਂ ਸਾਨੂੰ- ਅਸੀਂ ਜਗ੍ਹਾ ਖਾਲੀ ਕਰਾਣੀ।
ਕਿੰਨੇ ਕਿੰਨੇ ਸਰ ਡੈਮੇਜ ਕੀਤੇ ਗਏ ਹੁਣ ਤੱਕ ਇੱਥੇ ਡੀਡਾ ਸਾਂਸੀਆਂ ਦੇ ਵਿੱਚ ਘਰ?
ਇਹ ਪੰਜ ਪੰਜ ਪਹਿਲਾਂ ਹੋ ਚੁੱਕੇ, ਛੇਵਾਂ ਹੈ।
ਆਲਰੇਡੀ ਪੰਜ ਹੋ ਹੋਰ ਸਰ ਕਿੰਨੇ ਰਹਿੰਦੇ ਵੈਸੇ?
ਬਾਕੀ ਸਾਰਾ ਪ੍ਰੋਸੈਸ ਚੱਲ ਰਿਹਾ, ਜਿਹਦਾ ਜਿਹਦੇ ਵੀ ਦੱਸੀ ਜਾਣਗੇ ਸਿਵਲ ਡਿਪਾਰਟਮੈਂਟ ਵਾਲੇ, ਉਹਦੇ ਮੁਤਾਬਕ ਅਸੀਂ ਪ੍ਰੋਟੈਕਸ਼ਨ ਦੇ ਦਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ?
ਮੈਸੇਜ ਇਹੀ ਹੈ ਜੀ ਵੀ ਨਜਾਇਜ਼ ਜਿਹੜੇ ਧੰਦੇ ਆ ਨਸ਼ੇ ਵਾਲੇ ਆ, ਉਹ ਛੱਡ ਦੇਣ, ਆਪਣਾ ਆਮ ਜ਼ਿੰਦਗੀ ਜੀਣ, ਕਮਾਉਣ ਤੇ ਖਾਣ, ਨਹੀਂ ਤਾਂ ਫਿਰ ਹਾਲਾਤ ਤਾਂ ਇਹੀ ਹੈਗੇ, ਸਜ਼ਾ ਵੀ ਹੋਊਗੀ ਤੇ ਜਿਹੜੀ ਜਗ੍ਹਾ ਰੋਕ ਕੇ ਕਿਸੇ ਦੇ ਮਹਿਕਮੇ ਦੀ ਕੋਈ ਘਰ ਬਣਾਉਣਗੇ ਤੇ ਉਹ ਡੈਮੋਲੀਸ਼ਨ ਹੋਊ।